ਕਈ ਮੈਨੂੰ ਕਹਿੰਦੇ ਨੇ ਕਿ ਤੁਸੀਂ ਮਾਇਆ ਦੇ ਕਰਕੇ ਕੀਰਤਨ ਛੱਡਤਾ। ਮੈਂ ਕਿਹਾ ਚਲੋ ਇਹ ਗੱਲ ਵੱਖਰੀ ਆ, ਪਰ ਮਾਇਆ ਕਰਕੇ ਹੀ ਸਾਰਾ ਕੁਛ ਆ। ਗੁਰਬਾਣੀ ਕਹਿੰਦੀ ਮਾਇਆ ਬਿਨਾਂ ਕਾਜ ਸਰੇਂਗੇ। ਬਾਬਾ ਬੁੱਢਾ ਜੀ ਨੇ ਪਦਵੀ ਦਿੱਤੀ ਹੈ ਨਾ ਗ੍ਰੰਥੀ ਨੂੰ, ਕਿੰਨੀ ਉੱਚੀ ਪਦਵੀ ਦਿੱਤੀ ਆ। ਇਹ ਜਿਹੜੇ ਗੁਰਦੁਆਰਾ ਸਾਹਿਬ 'ਚ, ਮੈਂ ਇਹ ਨਹੀਂ ਕਹਿੰਦਾ ਕਿ ਚਲੋ ਜਿਹੜੇ ਪ੍ਰਧਾਨ ਨੇ ਅੱਜ ਕੱਲ੍ਹ ਜਾਂ ਕਮੇਟੀ ਮੈਂਬਰ ਬਣੇ ਹੋਏ ਨੇ, ਜਿਨ੍ਹਾਂ ਨੇ ਆਪ ਅੰਮ੍ਰਿਤ ਤੱਕ ਨਹੀਂ ਛਕਿਆ ਹੋਇਆ, ਜਿਨ੍ਹਾਂ ਨੂੰ ਗੁਰਮਤਿ ਦਾ ਪਤਾ ਹੀ ਕੁਛ ਨਹੀਂ, ਉਹ ਵੀ granthi singh ਨੂੰ, ਰਾਗੀ ਸਿੰਘਾਂ ਨੂੰ ਓਏ ਕਰਕੇ ਗੱਲ ਕਰਦੇ ਨੇ।
ਚਾਰ ਪੰਜ ਸਾਲ ਜੌਬ ਕੀਤੀ, ਬਟ ਕਿਸੇ ਦੇ ਅੰਡਰ ਕੰਮ ਕਰਨਾ ਔਰ ਆਪਣਾ ਕੰਮ ਕਰਨਾ ਬਹੁਤ ਫਰਕ ਹੈ।
ਮੈਂ ਜੀ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਸੀ, ਕੀਰਤਨ ਕਰਦਾ ਸੀ ਐਜ਼ ਏ ਹੈਡ ਰਾਗੀ। ਮੈਂ ਕੰਮ ਮਤਲਬ ਕਿ ਅੱਠ ਨੌ ਸਾਲ ਡਿਊਟੀ ਕੀਤੀ ਆ। ਉਸ ਤੋਂ ਪਹਿਲਾਂ ਮੈਂ taksal 'ਚ ਸੰਥਿਆ ਕੀਤੀ ਆ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਅੱਜ ਕੱਲ੍ਹ ਗੁਰਦੁਆਰਿਆਂ 'ਚ ਕੀ ਹਾਲ ਨੇ, ਤੇ ਰਾਗੀ ਸਿੰਘਾਂ ਦੇ, ਪਾਠੀ ਸਿੰਘਾਂ ਦੇ ਤਨਖਾਹਾਂ ਪੂਰੀਆਂ ਨਹੀਂ ਮਿਲਦੀਆਂ ਹੈਗੀਆਂ ਜੱਥਿਆਂ ਨੂੰ, ਜਾਂ ਮਤਲਬ ਮਿਲਦੀਆਂ ਤਾਂ ਬਹੁਤ ਘੱਟ ਮਿਲਦੀਆਂ, ਜੋ ਕਿ ਆਰਥਿਕ ਮਤਲਬ ਆਪਣੀ ਸਹਾਇਤਾ ਨਹੀਂ ਹੁੰਦੀ ਉਹਦੇ ਨਾਲ ਪੂਰੀ। ਸੋ ਇਸ ਕਰਕੇ ਮੈਂ ਉਹ ਆਪਣੀ ਲਾਈਨ ਛੱਡੀ ਨਹੀਂ, ਮਤਲਬ ਕਹਿਣ ਦਾ ਭਾਵ ਕੀਰਤਨ ਮੈਂ ਕਰਦਾ ਆ ਹੁਣ, ਪਰ ਗੁਰਦੁਆਰਾ ਸਾਹਿਬ ਡਿਊਟੀ ਨਹੀਂ ਕਰਦਾ ਹੈਗਾ। ਤੇ ਇਸ ਕਰਕੇ ਹੁਣ ਅਸੀਂ ਨਾਲ ਆ ਕਿਰਤ ਸ਼ੁਰੂ ਕਰ ਲਈ ਸੀ ਆਪਣੀ। ਮੈਰਿਜ ਤੋਂ ਪਹਿਲਾਂ ਇਹ ਕੰਮ ਕਰਦੇ ਸੀਗੇ ਫੂਡ ਦਾ, ਤੇ ਹੁਣ ਮੈਰਿਜ ਤੋਂ ਬਾਅਦ ਫਿਰ ਅਸੀਂ ਦੁਬਾਰਾ ਸ਼ੁਰੂ ਕੀਤਾ। ਹਾਂਜੀ ਆ ਜੇ ਅੱਜ ਕੱਲ੍ਹ ਪੈਸੇ ਨਾਲ ਹੀ ਜ਼ਿੰਦਗੀ ਆ, ਤੁਹਾਨੂੰ ਪਤਾ ਹੈ ਮਹਿੰਗਾਈ ਦੇ ਹਿਸਾਬ ਨਾਲ ਸਾਰਾ ਕੁਝ ਮਾਇਆ ਤੋਂ ਬਿਨਾਂ ਵੀ ਨਹੀਂ ਹੁੰਦਾ। ਕਈ ਮੈਨੂੰ ਕਹਿੰਦੇ ਨੇ ਕਿ ਤੁਸੀਂ ਮਾਇਆ ਦੇ ਕਰਕੇ ਕੀਰਤਨ ਛੱਡਤਾ। ਮੈਂ ਕਿਹਾ ਚਲੋ ਇਹ ਗੱਲ ਵੱਖਰੀ ਆ, ਪਰ ਮਾਇਆ ਕਰਕੇ ਹੀ ਸਾਰਾ ਕੁਛ ਆ। ਗੁਰਬਾਣੀ ਕਹਿੰਦੀ ਮਾਇਆ ਬਿਨਾਂ ਕਾਜ ਸਰੇਂਗੇ, ਮਾਇਆ ਤੋਂ ਬਿਨਾਂ ਵੀ ਕਾਜ ਨਹੀਂ ਹੁੰਦੇ। ਤੋਂ ਇਸ ਕਰਕੇ ਅਸੀਂ ਦੇਖਿਆ ਵੀ ਉਧਰ ਸਾਨੂੰ ਕਮੇਟੀਆਂ ਵਾਲੇ ਪੈਸੇ ਉਹਨੇ ਨਹੀਂ ਮਿਲਦੇ ਸੀਗੇ, ਤਨਖਾਹਾਂ। ਇੱਕ ਜੱਥੇ ਦੀ ਤਨਖਾਹ ਘੱਟੋ ਘੱਟ ਗੁਰਦੁਆਰਾ ਸਾਹਿਬ ਦੇ ਵਿੱਚ ਵੱਧ ਤੋਂ ਵੱਧ ਅਠਾਰਾਂ ਹਜ਼ਾਰ ਰੁਪਈਆ, ਅਠਾਰਾਂ ਨੂੰ ਤਿੰਨ ਤੇ ਡਿਵਾਈਡ ਕਰਨਾ ਹੁੰਦਾ ਸੀ, ਤੇ ਛੇ ਹਜ਼ਾਰ ਇੱਕ ਬੰਦੇ ਦਾ। ਹਾਂ, ਪ੍ਰੋਗਰਾਮ ਪਾ ਵੀ ਲਓ ਮਹੀਨੇ ਦਾ, ਮਤਲਬ ਤੁਸੀਂ ਵੱਧ ਤੋਂ ਵੱਧ ਵੀਹ ਪੱਚੀ ਹਜ਼ਾਰ ਕਮਾਓਗੇ, ਤੇ ਵੀਹ ਪੱਚੀ ਹਜ਼ਾਰ ਦੇ ਵਿੱਚ ਸਾਰੀਆਂ ਆਪਾਂ ਘਰ ਦੀਆਂ ਲੋੜਾਂ ਪੂਰੀਆਂ ਨਹੀਂ ਕਰ ਸਕਦੇ। ਕਿ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਸਾਢੇ ਕੁ ਚਾਰ ਵਜੇ, ਚਾਰ ਵਜੇ ਉੱਠ ਜਾਈਦਾ, ਇਸ਼ਨਾਨ ਪਾਨ ਕਰਕੇ ਆਪਣਾ ਨਿਤਨੇਮ ਕਰਕੇ, ਉਸ ਤੋਂ ਬਾਅਦ ਸਾਰੀਆਂ ਸਬਜ਼ੀਆਂ ਵਗੈਰਾ ਜਿਹੜੀਆਂ ਕੱਟਣੀਆਂ ਉਹ ਮੇਰਾ ਕੰਮ ਆ, ਤੇ ਬਣਾਉਣਾ, ਤੜਕਾ ਵਗੈਰਾ ਲਾਉਣਾ, ਉਹ ਸਾਰਾ ਇਦਾਂ ਦਾ ਕੰਮ ਆ। ਸਾਡੀ ਮੈਰਿਜ ਘਰਦਿਆਂ ਨੇ ਦੇਖ ਕੇ ਕੀਤੀ ਸੀਗੀ, ਘਰਦਿਆਂ ਨੂੰ ਕੁੜੀ ਪਸੰਦ ਆਈ ਸੀ, ਤੇ ਫਿਰ ਉਸ ਤੋਂ ਬਾਅਦ ਮੈਂ ਹਾਂ ਕੀਤੀ, ਕਿਉਂਕਿ ਮੇਰੀ ਤੇ ਕੋਈ ਡਿਮਾਂਡ ਸੀ ਕੁੜੀ ਗੁਰਸਿੱਖ ਹੋਵੇ, ਬਾਕੀ ਮੇਰੀ ਸੀ ਦਮਾਲਾ ਸਜਾਉਂਦੀ ਹੋਵੇ, ਤੇ ਬਸ ਮੇਰੀ ਆਹ ਡਿਮਾਂਡ ਸੀ ਤੇ ਮੈਨੂੰ ਠੀਕ ਲੱਗਿਆ। ਤੇ ਫਿਰ ਹਾਂਜੀ, ਮੈਂ ਜਦੋਂ ਗੁਰਦੁਆਰਾ ਸਾਹਿਬ ਸੀਗਾ ਨਾ, ਉਸ ਟਾਈਮ ਕਈ ਵਾਰੀ ਕਮੇਟੀ ਦੇ ਨਾਲ ਇਦਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ ਕਿ ਉਹਨਾਂ ਨੂੰ ਬੋਲਣ ਦਾ ਤਰੀਕਾ ਹੀ ਨਹੀਂ ਸੀ।
ਤੁਹਾਨੂੰ ਪਤਾ ਆ ਬਾਬਾ ਬੁੱਢਾ ਜੀ ਨੇ ਪਦਵੀ ਦਿੱਤੀ ਹੈ ਨਾ ਗ੍ਰੰਥੀ ਨੂੰ, ਕਿੰਨੀ ਉੱਚੀ ਪਦਵੀ ਦਿੱਤੀ ਆ। ਇਹ ਜਿਹੜੇ ਗੁਰਦੁਆਰਾ ਸਾਹਿਬ 'ਚ, ਮੈਂ ਇਹ ਨਹੀਂ ਕਹਿੰਦਾ ਕਿ ਚਲੋ ਜਿਹੜੇ ਪ੍ਰਧਾਨ ਨੇ ਅੱਜ ਕੱਲ੍ਹ ਜਾਂ ਕਮੇਟੀ ਮੈਂਬਰ ਬਣੇ ਹੋਏ ਨੇ, ਜਿਨ੍ਹਾਂ ਨੇ ਆਪ ਅੰਮ੍ਰਿਤ ਤੱਕ ਨਹੀਂ ਛਕਿਆ ਹੋਇਆ, ਜਿਨ੍ਹਾਂ ਨੂੰ ਗੁਰਮਤਿ ਦਾ ਪਤਾ ਹੀ ਕੁਛ ਨਹੀਂ, ਉਹ ਵੀ granthi singh ਨੂੰ, ਰਾਗੀ ਸਿੰਘਾਂ ਨੂੰ ਉਹ ਇਹ ਕਰਕੇ ਗੱਲ ਕਰਦੇ ਨੇ। ਇਸ ਕਰਕੇ ਕਈ ਵਾਰੀ ਮਨ ਦੁਖੀ ਹੁੰਦਾ ਕਿ ਆਪਾਂ ਇੰਨੀ ਮਿਹਨਤ ਵੀ ਕੀਤੀ, taksal ਤੋਂ ਸੰਥਿਆ ਕੀਤੀ, ਪਾਤਸ਼ਾਹੀ ਸੰਥਿਆ ਕੀਤੀ, ਮੈਂ ਲੜੀਵਾਰ ਕੀਤੀ, ਤੇ ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ ਸੀ ਕਈ ਵਾਰੀ ਕਿ ਵੀ ਆਪਾਂ ਮਿਹਨਤ ਕੀਤੀ ਚਲੋ ਹਨਾ, ਫਿਰ ਵੀ ਇਹ ਲੋਕ ਕਦਰ ਨਹੀਂ ਪਾਉਂਦੇ। ਕਈ ਸਾਡੇ ਮਤਲਬ ਬਾਣਾ ਦੇਖ ਕੇ ਵੀ ਆ ਜਾਂਦੇ ਨੇ, ਗੁਰਸਿੱਖ ਦੇਖ ਕੇ, ਸਫਾਈ ਦੇਖ ਕੇ ਕਿ ਤੁਹਾਨੂੰ ਵਧੀਆ ਖਾਣਾ ਮਿਲੇਗਾ ਇੱਥੇ। ਅਸੀਂ ਕਈਆਂ ਨੂੰ ਖਵਾ ਦਿੰਦੇ ਹਾਂ, ਕੋਈ ਆ ਕੇ ਕਹਿੰਦਾ ਆ ਪੈਸੇ ਨਹੀਂ ਹੈ ਜਾਂ ਘੱਟ ਨੇ, ਇੰਨੇ ਦੀ ਨਹੀਂ, ਅਸੀਂ ਕਰ ਲੈਂਦੇ ਹਾਂ, ਕੋਈ ਨਹੀਂ, ਅਸੀਂ ਸੋਚਦੇ ਚੱਲ ਸੇਵਾ ਹੀ ਹੈ, ਕੋਈ ਗੱਲ ਨਹੀਂ। ਪਰ ਇਹ ਆ ਵੀ ਸਾਡੇ ਦਿਲ 'ਚ ਵੀ ਭਾਵਨਾ ਹੈਗੀ ਸੇਵਾ ਦੀ ਕਿ ਵੀ ਚਲੋ ਜੇ ਕੋਈ ਲੋੜਵੰਦ ਹੈਗਾ ਉਹਨੂੰ, ਤੁਹਾਨੂੰ ਪਤਾ ਅੱਜ ਕੱਲ੍ਹ ਨਾ ਦਾਨ ਕਰਨ ਤੋਂ ਚੰਗਾ ਕਿ ਇਹਨੂੰ ਰੋਟੀ ਖਵਾ ਦਿਓ, ਤੇ ਅਸੀਂ ਰੋਟੀ ਕਦੇ ਉਹ ਨਹੀਂ ਕੀਤਾ ਪੈਸੇ ਕਰਕੇ, ਅਸੀਂ ਦੇ ਦਿੰਦੇ ਹਾਂ। ਹਾਂਜੀ।
ਫੈਮਿਲੀ ਵੱਲੋਂ ਫੁੱਲ ਸਪੋਰਟ ਸੀ ਕਿ ਉਹਨਾਂ ਨੇ ਕਦੇ ਰੋਕਿਆ ਨਹੀਂ ਇਸ ਕੰਮ ਤੋਂ ਕਿ ਹਾਂ ਵੀ ਇਹ ਨਹੀਂ ਕਰਨਾ ਜਾਂ ਕੁਛ ਨਹੀਂ। ਤੇ ਬਾਕੀ ਐ ਕਿ ਮੈਂ ਪਹਿਲਾਂ ਜੋਬ ਕਰਦੀ ਸੀਗੀ, ਚਾਰ ਪੰਜ ਸਾਲ ਜੋਬ ਕੀਤੀ, ਬਟ ਕਿਸੇ ਦੇ ਅੰਡਰ ਕੰਮ ਕਰਨਾ ਔਰ ਆਪਣਾ ਕੰਮ ਕਰਨਾ ਬਹੁਤ ਫਰਕ ਹੈ। ਤੇ ਸੋ ਮੈਂ ਆਪਣਾ ਸੋਚਿਆ ਕਿ ਆਪਣਾ ਹੀ ਕੰਮ ਕਰਨਾ ਹੈ। ਇਹ ਪਹਿਲਾਂ ਹੀ ਮਤਲਬ ਮਨ 'ਚ ਸੀਗਾ ਕਿ ਆਪਣਾ ਬਿਜ਼ਨਸ ਕਰਨਾ।
ਕਈ ਲੋਕ ਬਹੁਤ ਚੰਗੇ ਆਉਂਦੇ ਨੇ, ਉਹ ਸਾਨੂੰ ਇਹ ਮਤਲਬ ਕਿ ਸਾਨੂੰ ਕਹਿੰਦੇ ਨੇ, ਗੁੱਡਵਿਲ ਕਰਦੇ ਨੇ ਕਿ ਵੀ ਤੁਸੀਂ ਬਹੁਤ ਚੰਗਾ ਆ, ਮਤਲਬ ਸਾਨੂੰ ਚੰਗਾ ਲੱਗਦਾ ਕਿ ਸਾਡੇ ਸਰਦਾਰ ਭਰਾ, ਪੰਜਾਬੀ ਭਰਾ, ਗੁਰਸਿੱਖ ਭਰਾ ਆਪਣਾ ਕੰਮ ਕਰ ਰਹੇ ਨੇ, ਨਹੀਂ ਤਾਂ ਕਹਿੰਦੇ ਹੁਣ ਤੱਕ ਤਾਂ ਬਿਹਾਰੀਆਂ ਤੋਂ ਹੀ ਖਾਂਦੇ ਰਹੇ ਆ। ਗੁਰਦੁਆਰੇ 'ਚ ਲਾਈਫ ਸੋਹਣੀ ਆ, ਸਾਰਾ ਕੁਝ ਮਿਲਦਾ ਸੀ, ਏਸੀ ਰੂਮ ਮਿਲਦੇ ਸੀਗੇ, ਮਤਲਬ ਵਧੀਆ ਕੱਪੜੇ ਪਾ ਕੇ ਸਾਰਾ ਦਿਨ ਰਹਿਣਾ। ਉਹ ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ ਸੀ ਸਟਾਰਟਿੰਗ ਦੇ ਵਿੱਚ ਕਿ ਵੀ ਉਹ ਵੀ ਵਧੀਆ ਸੀ ਹਨਾ, ਪਰ ਫਿਰ ਮੈਂ ਇਹ ਸੋਚਿਆ ਕਿ ਨਹੀਂ, ਇਹ ਵੀ ਮਿਹਨਤ ਆ, ਇਹ ਮਿਹਨਤ ਵੀ ਵਧੀਆ ਆ। ਮਤਲਬ ਇਹ ਕਹਿਣ ਦਾ ਭਾਵ ਇਹ ਆ ਕਿ ਵੀ ਹੁਣ ਇੱਥੇ ਵੀ ਸਾਨੂੰ ਬਹੁਤ ਵਧੀਆ ਲੱਗਦਾ ਆ।
ਕਿ ਅੱਜ ਕੱਲ੍ਹ ਤਾਂ ਵੈਸੇ ਮਤਲਬ ਸ਼ਰਮ ਕਰਨ ਦੀ ਤਾਂ ਲੋੜ ਨਹੀਂ ਹੈਗੀ ਔਰ ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤੇ ਮਤਲਬ ਕਿ ਬਾਹਰ ਜਾਣ ਨਾਲੋਂ ਤਾਂ ਚੰਗਾ ਹੈ ਕਿ ਅਗਰ ਆਪਣਾ ਪੰਜਾਬ 'ਚ ਰਹਿ ਕੇ ਕੰਮ ਸਟਾਰਟ ਕਰੋ, ਨਹੀਂ ਕਈ ਤਾਂ ਬਾਹਰ ਨੂੰ ਜਾਂਦੇ ਆ।
ਅਸੀਂ ਸਾਰੀਆਂ ਸਬਜ਼ੀਆਂ ਬਣਾਉਂਦੇ ਆ, ਇਹ ਨਹੀਂ ਦੇਖਦੇ ਕਿ ਇਹ ਸਬਜ਼ੀ ਮਹਿੰਗੀ ਆ ਜਾਂ ਇਹ ਸਸਤੀ ਆ। ਕਈ ਲੋਕ ਇਹ ਦੇਖਦੇ ਨੇ ਕਿ ਆਪਾਂ ਨੂੰ ਪ੍ਰੋਫਿਟ ਜ਼ਿਆਦਾ ਹੋਵੇ, ਮਹਿੰਗੀ ਸਬਜ਼ੀ ਨਹੀਂ ਲੈਣੀ, ਕਈ ਕੱਦੂ ਬਣਾਈ ਜਾਂਦੇ ਨੇ ਇਕੱਲਾ ਹੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਦੇਖੋ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਦੇ ਹਾਲਾਤ ਬੁਰੇ ਹੀ ਨੇ, ਮੁੰਡਿਆਂ ਦੇ ਨਸ਼ੇ, ਚਿੱਟਾ, ਇਹ ਉਹ ਸਾਰਾ ਕੁਝ ਨਸ਼ੇ ਕਰਦੇ ਨੇ। ਤੇ ਚਲੋ ਇੱਕ ਗੱਲ ਵਧੀਆ ਵੀ ਅੱਜ ਕੱਲ੍ਹ ਨਸ਼ਿਆਂ ਦਾ ਥੋੜ੍ਹਾ ਜਿਹਾ ਠੀਕ ਹੋਇਆ ਕੰਮ, ਵਧੀਆ ਹੋਣ ਲੱਗ ਗਿਆ। ਮੈਂ ਇਹੀ ਕਹਿੰਦਾ ਕਿ ਮਿਹਨਤ ਕਰੋ, ਆਪਣੀ ਆਪਣੀ ਹੱਥੀਂ ਮਿਹਨਤ ਕਰੋ, ਪੈਸਾ ਇੱਥੇ ਹੀ ਬਹੁਤ ਆ ਪੰਜਾਬ ਦੇ ਵਿੱਚ। ਜੇ ਤੁਸੀਂ ਮਿਹਨਤ ਕਰੋਗੇ, ਮੈਂ ਕਹਿੰਦਾ ਭੁੱਖੇ ਨਹੀਂ ਮਰਦੇ। ਕਿ ਕਈਆਂ ਨੂੰ ਨਾ ਰੇਟ ਦਾ ਥੋੜ੍ਹਾ ਪੰਗਾ ਹੋ ਜਾਂਦਾ ਹੈ ਕਿ ਤੁਸੀਂ ਸੱਤਰ ਦੀ ਥਾਲੀ ਰੱਖੀ ਆ, ਉਹ ਕੋਈ ਹੁੰਦਾ ਹੈ ਚੀਪ ਕਸਟਮਰ, ਨਹੀਂ ਤੇ ਸਾਰੇ ਤਾਂ ਕਹਿੰਦੇ ਨੇ ਸੱਤਰ। ਕਈ ਇਦਾਂ ਦੇ ਵੀ ਨੇ ਕਹਿੰਦੇ ਤੁਸੀਂ ਸੱਤਰ ਰੁਪਏ ਬਹੁਤ ਘੱਟ ਰੱਖੇ ਨੇ ਥਾਲੀ ਦੇ। ਮਤਲਬ ਅਸੀਂ ਸੋਚਿਆ ਵੀ ਇਹਨੂੰ ਕੰਮ ਨੂੰ ਵਧਾਵਾਂਗੇ ਹੌਲੀ ਹੌਲੀ। ਹੁਣ ਹੀ ਸਾਨੂੰ ਕਈ ਕਹਿੰਦੇ ਨੇ ਕਿ ਤੁਸੀਂ ਇੰਨਾ ਵਧੀਆ ਖਾਣਾ ਬਣਾਉਂਦੇ ਹੋ, ਬਹੁਤ ਵਧੀਆ ਲੱਗਦਾ, ਪੈਕ ਕਰਾ ਕੇ ਲੈ ਕੇ ਜਾਂਦੇ ਨੇ ਕਈ। ਤੇ ਉਹ ਸੋਚਦੇ ਨੇ, ਉਹ ਕਹਿੰਦੇ ਨੇ ਤੁਸੀਂ ਆਪਣੀ ਕੋਈ ਸ਼ਾਪ ਖੋਲ੍ਹ ਲਓ ਉੱਥੇ ਵੀ ਤੁਹਾਡਾ। ਮੈਂ ਸੋਚਦਾ ਵੀ ਉਹ ਖੋਲਾਂਗੇ, ਪਰ ਹਜੇ ਇੱਧਰ ਹੀ ਠੀਕ ਹੈ। ਸਾਡੀ ਲੋਕੇਸ਼ਨ ਆ ਕਨੌਟ ਪਲਾਜ਼ਾ ਚੁਹੱਤਰ ਏ ਸੈਕਟਰ ਚੁਹੱਤਰ, ਗਰਮ ਧਰਮ ਹੋਟਲ ਦੇ ਸਾਹਮਣੇ। ਤੇ ਟਾਈਮਿੰਗ ਸਾਡੀ ਰਹਿੰਦੀ ਆ ਸਵੇਰੇ ਦਸ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਪੰਜ ਵਜੇ ਤੱਕ। ਤੇ ਸਾਡਾ ਮੋਬਾਈਲ ਨੰਬਰ ਆ ਬਾਨਵੇਂ ਜ਼ੀਰੋ ਬਾਰਾਂ ਅਠਾਰਾਂ ਛੇ ਬਿਆਸੀ।